ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਚ ਤੁਹਾਡਾ ਸਵਾਗਤ ਹੈ ਜੀ। ਤੇ ਹੱਸਾਂਗੇ ਹਸਾਵਾਂਗੇ ਤੇ ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ ਪ੍ਰੋਗਰਾਮ ਲੈ ਕੇ ਦੁਬਾਰਾ ਤੋਂ ਮੈਂ ਹਾਜ਼ਰ ਹਾਂ ਦੋਸਤੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਪੰਜ ਵਜੇ ਇਹ ਜਿਹੜਾ ਪ੍ਰੋਗਰਾਮ ਆ ਸਾਡੀ YouTube Red Light Pro ਤੇ ਤੁਹਾਨੂੰ ਦੇਖਣ ਨੂੰ ਮਿਲਦਾ ਆ। ਤੇ ਜੇਕਰ ਤੁਸੀਂ ਇਹਨੂੰ ਕੰਟੀਨਿਊ ਦੇਖਣਾ ਚਾਹੁੰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਕੋਈ ਵੀ ਐਪੀਸੋਡ ਤੁਹਾਡੇ ਤੋਂ ਮਿਸ ਨਾ ਹੋ ਪਾਵੇ। ਤੇ ਇਹ ਜਿਹੜਾ ਐਪੀਸੋਡ ਹੈ ਅੱਜ ਤੀਸਰਾ ਐਪੀਸੋਡ ਆ। ਤੇ ਦੋਸਤੋ ਚਲੋ ਫਿਰ ਚੱਲਦੇ ਆ ਚਾਚੇ ਕਰਤਾਰੇ ਵੱਲ ਤੇ ਸੁਣਦੇ ਆ ਉਹਦੇ ਤੋਂ ਘੁੱਦੇ ਦੀਆਂ ਖਚਰਬਾਨੀਆਂ। ਤੇ ਲਓ ਜੀ ਦੋਸਤੋ, ਤੁਹਾਡਾ ਚਾਚਾ ਕਰਤਾਰਾ ਹਾਜ਼ਰ ਆ ਫੇਰ ਲੈ ਕੇ ਘੁੱਦੇ ਦੀਆਂ ਖਚਰਬਾਨੀਆਂ। ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਤੇ ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਦੋਸਤੋ ਪਾਈਏ ਫਿਰ ਢਿੱਡ 'ਚ ਪਹਿਲੀ ਪੀੜ। ਢਿੱਡ 'ਚ ਪਹਿਲੀ ਪੀੜ ਜਿਹੜੀ ਹੈ ਉਹ ਆਪਾਂ ਪਾ ਰਹੇ ਹਾਂ ਲੈ ਕੇ ਘੁੱਦੇ ਨੂੰ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਦੋਸਤੋ ਕਿ ਘੁੱਦਾ ਸਾਡਾ ਬੜਾ ਹੀ ਪਾਵਰਫੁਲ ਕਰੈਕਟਰ ਆ। ਤੇ ਆਓ ਫਿਰ ਪਹਿਲਾਂ ਕਰ ਲੈਂਦੇ ਹਾਂ ਘੁੱਦੇ ਦੀ ਆਹ ਜਿਹੜੀ ਮਸਕਰੀ। ਤੇ ਲਓ ਜੀ ਦੋਸਤੋ, ਘੁੱਦੇ ਦਾ ਹੋ ਗਿਆ ਵਿਆਹ। ਤੇ ਘੁੱਦੇ ਦਾ ਵਿਆਹ ਜਦੋਂ ਹੋ ਗਿਆ, ਘੁੱਦਾ ਬੜਾ ਖੁਸ਼ ਤੇ ਬਾਹਰੋਂ ਆਇਆ ਘਰ ਤੇ ਉਹਦੀ ਘਰ ਵਾਲੀ ਆਉਂਦਿਆਂ ਕਹਿੰਦੀ ਜੀ ਵੇਖੋ ਜੀ ਸਾਡੇ ਵਿਆਹ ਨੂੰ ਕਿੰਨੇ ਦਿਨ ਹੋ ਗਏ ਆ, ਤੇ ਐਦਾਂ ਕਰੀਏ ਮੈਨੂੰ ਕਿਤੇ ਘੁਮਾ ਹੀ ਲਿਆਓ, ਚੱਲੀਏ ਕਿਤੇ ਘੁੰਮਣ ਫਿਰਨ। ਕਹਿੰਦਾ ਲੈ ਇਹ ਕਿਹੜੀ ਗੱਲ ਕੀਤੀ ਏ, ਤੂੰ ਤਿਆਰ ਹੋ ਤੈਨੂੰ ਮੈਂ ਹੁਣੇ ਘੁੰਮਣ ਫਿਰਨ ਲੈ ਆਇਨਾ। ਤੇ ਘੁੱਦਾ ਤੇ ਘੁੱਦੇ ਦੀ ਘਰ ਦੀ ਤਿਆਰ ਹੋ ਕੇ ਘੁੰਮਣ ਫਿਰਨ ਵਾਸਤੇ ਨਿਕਲੇ ਤੇ ਘੁੱਦਾ ਲੈ ਗਿਆ ਉਹਨੂੰ ਮੜੀਆਂ 'ਚ ਹੈਂ। ਤੇ ਜਾ ਕੇ ਮੜੀਆਂ ਵੱਲ ਵੇਖ ਵੂਖ ਕੇ ਘੁੱਦੇ ਦੀ ਘਰ ਦੀ ਕਹਿੰਦੀ ਜੀ ਇਹ ਕਿੱਥੇ ਲੈ ਆਂਦਾ ਜੇ ਮੈਨੂੰ, ਇਹ ਕੋਈ ਘੁੰਮਣ ਵਾਲੀ ਜਗ੍ਹਾ ਆ? ਉਹ ਕਹਿੰਦਾ ਪਾਗਲੇ, ਇੱਥੋਂ ਤੱਕ ਆਉਣ ਵਾਸਤੇ ਲੋਕਾਂ ਨੂੰ ਮਰਨਾ ਪੈਂਦਾ ਆ। ਤੇ ਤੇ ਇਹ ਤੇ ਹੋ ਗਈ ਜੀ ਘੁੱਦੇ ਦੇ ਵਿਆਹ ਦੀ ਗੱਲਬਾਤ ਤੇ ਘੁੰਮਣ ਘੁਮਾਉਣ ਦੀ ਗੱਲਬਾਤ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਘੁੱਦਾ ਬੜਾ ਚਤੁਰ ਚਲਾਕ ਰਿਹਾ ਆ, ਹਰ ਗੱਲ ਦੇ ਪਿੱਛੇ ਤੇ ਹਰ ਗੱਲ ਦੇ ਵਿੱਚੋਂ ਕੋਈ ਨਾ ਕੋਈ ਗੱਲ ਜਿਹੜੀ ਇਹ ਘੁੱਦਾ ਕੱਢ ਹੀ ਲੈਂਦਾ ਆ। ਤੇ ਦੋਸਤੋ ਘੁੱਦੇ ਨੇ ਇੱਕ ਗੱਲ ਹੋਰ ਕੱਢ ਲਈ ਜੇ, ਉਹ ਪਤਾ ਕੀ ਹੈ? ਆ ਜਾਓ ਫਿਰ। ਘੁੱਦੇ ਦਾ ਜਦੋਂ ਹੋ ਗਿਆ ਵਿਆਹ ਤੇ ਕੰਮਕਾਰ ਕੋਈ ਨਹੀਂ ਸੀ, ਤੇ ਘੁੱਦੇ ਦੇ ਬਾਪੂ ਨੇ ਉਹਨੂੰ ਲੈਤਾ ਥ੍ਰੀ ਵੀਲਰ ਆਟੋ ਤੇ ਘੁੱਦਾ ਚੱਲ ਗਿਆ ਕੰਮ ਤੇ। ਤੇ ਘੁੱਦਾ ਜਦੋਂ ਕੰਮ ਤੇ ਗਿਆ, ਸਵਾਰੀਆਂ ਲਾਈਆਂ ਤੇ ਆਟੋ ਲਾਉਣਾ ਸੀ ਰੋਡ ਦੇ ਉੱਤੇ। ਤੇ ਜਦੋਂ ਘੁੱਦੇ ਨੇ ਇੱਧਰ ਉੱਧਰ ਵੇਖਿਆ ਤੇ ਉਹਨੂੰ ਕੋਈ ਸਮਝ ਨਹੀਂ ਆਈ। ਘੁੱਦੇ ਨੇ ਛੇਤੀ ਛੇਤੀ ਚਾਬੀਆਂ ਪਾਨੇ ਕੱਢੇ ਤੇ ਅਗਲਾ ਚੱਕਾ ਖੋਲਣਾ ਸ਼ੁਰੂ ਕਰਤਾ। ਇੱਧਰੋਂ ਕੋਈ ਜੈਂਟਲਮੈਨ ਆ ਗਿਆ। ਜੈਂਟਲਮੈਨ ਆਣ ਕੇ ਕਹਿੰਦਾ ਓਏ ਇਹ ਕੀ ਕਰਨ ਡਿਆ ਆ, ਅਗਲਾ ਚੱਕਾ ਗੱਲ ਹੀ ਖੋਲੀ ਜਾਣ ਡਿਆ ਆ। ਕਹਿੰਦਾ ਉਸਤਾਦ ਜੀ ਕੀ ਕਰੀਏ, ਆਹ ਵੇਖੋ ਸਾਹਮਣੇ ਬੋਰਡ ਤੇ ਕੀ ਲਿਖਿਆ ਆ, ਨੋ ਪਾਰਕਿੰਗ, ਸਿਰਫ ਦੋ ਪਹੀਆ ਵਾਹਨ ਹੀ ਇੱਥੇ ਤੁਸੀਂ ਖੜੇ ਕਰ ਸਕਦੇ ਹੋ।
ਤੇ ਲੈ ਐ ਤਾਂ ਹੋ ਗਈ ਨਾ ਘੁੱਦੇ ਦੀ ਗੱਲ। ਘੁੱਦਾ ਮਜ਼ਾਕ ਬੜੇ ਕਰਦਾ, ਜਿਵੇਂ ਕਿ ਤੁਸੀਂ ਜਾਣਦੇ ਹੋ ਘੁੱਦੇ ਦੀਆਂ ਜਿਹੜੀਆਂ ਗੱਲਾਂ ਨੇ ਬੜੀਆਂ ਹੀ ਹਾਸਰਸ ਨੇ, ਘੁੱਦੇ ਦੇ ਨਾਲ ਮਜ਼ਾ ਹੀ ਬੜਾ ਆਉਂਦਾ ਆ। ਤੇ ਮੈਂ ਕਹਿਣ ਡਿਆ ਵੀ ਘੁੱਦਾ ਬੜਾ ਆਪਣੇ ਆਪ 'ਚ ਚਲਾਕ ਆ। ਇੱਕ ਦਿਨ ਕੀ ਹੋਇਆ ਵੀ ਘੁੱਦਾ ਜਦੋਂ ਕੰਮ ਤੋਂ ਘਰ ਆਇਆ ਤੇ ਘੁੱਦੇ ਦੀ ਘਰ ਦੀ ਆਣ ਕੇ ਕਹਿੰਦੀ ਕਹਿੰਦੀ ਬਾਊ ਜੀ ਇੱਕ ਗੱਲ ਦੱਸੋ ਵੀ ਸਾਰੇ ਰਿਸ਼ਤੇਦਾਰ ਇੱਧਰ ਉੱਧਰ ਜਾਂਦੇ ਆਉਂਦੇ ਆ, ਕੋਈ ਏਡੀ ਖਾਸ ਗੱਲ ਨਹੀਂ ਹੁੰਦੀ, ਪਰ ਜਦੋਂ ਕੋਈ ਜਵਾਈ ਭਾਈ ਜਾਂਦਾ ਆ ਤੇ ਸਹੁਰੇ ਉਹਦੀ ਬੜੀਆਂ ਤਾਰੀਫਾਂ ਕਰਦੇ ਆ, ਸਹੁਰੇ ਉਹਦੇ ਨਾਲ ਬੜਾ ਪਿਆਰ ਕਰਦੇ ਆ, ਇਹ ਕੀ ਚੱਕਰ ਆ? ਕਹਿੰਦਾ ਉਹਨਾਂ ਨੂੰ ਪਤਾ ਆ ਵੀ ਇਹੀ ਉਹ ਮਹਾਨ ਬੰਦਾ ਆ ਜਿੰਨੇ ਸਾਡਾ ਤੂਫਾਨ ਸੰਭਾਲ ਕੇ ਰੱਖਿਆ ਆ। ਤੇ ਇਹ ਤਰ੍ਹਾਂ ਯਾਰ ਘੁੱਦੇ ਦੀਆਂ ਗੱਲਾਂ। ਤੇ ਜੇਕਰ ਘੁੱਦੇ ਨੂੰ ਤੁਸੀਂ ਲਗਾਤਾਰ ਮਿਲਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਸਾਡੀ ਇਸ ਸਕਰੀਨ ਦੇ ਉੱਤੇ, ਤੇ ਦੋਸਤੋ ਫਿਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਣਦਾ ਹੀ ਏ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਦਬਾ ਲਓ, ਤੇ ਜੇਕਰ ਤੁਹਾਨੂੰ ਜ਼ਿਆਦਾ ਵਧੀਆ ਲੱਗ ਰਿਹਾ ਨਾ ਤੇ ਪਲੀਜ਼ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰ ਦਿਆ ਕਰੋ, ਕਰ ਦਿਆ ਕਰੋ, ਕਰ ਦਿਆ ਕਰੋ, ਤੇ ਲਾਈਕ ਦਾ ਬਟਨ ਦੱਬ ਕੇ ਕਮੈਂਟ ਵਧੀਆ ਜਿਹਾ ਕਰ ਦਿਓ ਕਿ ਘੁੱਦਾ ਤੁਹਾਨੂੰ ਕਿਵੇਂ ਦਾ ਲੱਗਾ। ਤੇ ਠੀਕ ਹੈ ਦੋਸਤੋ, ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਹੀ ਕਰ ਲੈਂਦੇ ਹਾਂ ਸਮਾਪਤ। ਵਧੀਆ ਲੱਗਾ ਤੇ ਲਾਈਕ ਜ਼ਰੂਰ ਕਰਕੇ ਜਾਇਓ। Thank you very much. ਮਿਲਦੇ ਹਾਂ ਚੌਥੇ ਐਪੀਸੋਡ 'ਚ।
ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।